ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ ਸੱਜਣੋ? ਟਰੈਕਟਰ ਮੰਡੀ ਦੇ ਵਿੱਚ ਪਹੁੰਚਿਆ ਹੋਇਆ ਬਰਨਾਲੇ ਤੇ ਜਿਹੜਾ ਭਰਾ ਮੇਰਾ ਗੁਰਲਾਲ ਅੱਜ ਮੇਰੇ ਲਵੇ ਖੜਾ ਨਾ ਸੱਜਣੋ, ਮੈਂ 101% ਤੁਹਾਡੇ ਨਾਲ ਵਾਅਦਾ ਕਰਦਾ ਵੀ ਜੇਕਰ ਤੁਸੀਂ ਇਸ ਭਰਾ ਤੋਂ ਟਰੈਕਟਰ ਲੈ ਕੇ ਜਾਓਗੇ ਤਾਂ ਹੋਰਾਂ ਭਰਾਵਾਂ ਦੇ ਨਾਲ ਤੁਹਾਨੂੰ ਰਹਿਤ ਵੀ ਦਊਗਾ ਤੇ ਜਾਇਜ਼ ਰੇਟ ਦੇ ਵਿੱਚ ਵੀ ਟਰੈਕਟਰ ਦਊਗਾ। ਬਾਈ, ਫੁੱਲ ਡਿਸਕਾਊਂਟ ਤੇ ਟਰੈਕਟਰ ਦੇਣੇ ਹਨਾ?
ਠੀਕ ਹੈ, ਫੁੱਲ ਜੀ ਫੁੱਲ, ਫੁੱਲ ਜੀ ਫੁੱਲ ਫੁੱਲ।
ਮਿੱਤਰ ਪਿਆਰਿਓ, ਗੱਲ ਇਹ ਹੈ ਵੀ ਜੇਕਰ ਅੱਜ ਤੱਕ ਜਿੰਨੇ ਵੀ ਟਰੈਕਟਰ ਬਾਈ ਨੇ ਵੇਚਿਆ, ਜਿਹੜੇ ਭਰਾ ਆਪਣੇ ਤੇ ਯਕੀਨ ਕਰਦੇ ਆ ਟਰੈਕਟਰ ਲੈ ਕੇ ਗਿਆ, ਬਾਈ ਕਿਸੇ ਦਾ ਲਾਂਭਾ ਨਹੀਂ ਆਇਆ ਗੁਰਲਾਲ ਅੱਜ ਤੱਕ।
ਨਹੀਂ, ਟਰੈਕਟਰ ਹੀ ਨਵੇਂ ਹੁੰਦੇ ਵੱਡੇ ਜਮਾ।
ਟਰੈਕਟਰ ਭਰਾ ਨਾ ਪੂਰੇ ਯਾਰ ਜਿਵੇਂ ਕਹੀ ਦਈਏ ਵੀ ਯਕੀਨ ਪੂਰੇ ਜਿਵੇਂ ਗਰੰਟੀ ਵਾਲੇ ਟਰੈਕਟਰ ਵੇਚਦਾ। ਤੇ ਬਾਈ ਅੱਜ ਆਪਾਂ ਕਿਹੜੇ ਕਿਹੜੇ ਟਰੈਕਟਰ ਦਿਖਾਵਾਂਗੇ?
ਤਿੰਨ ਨੇ ਵੱਡੇ, ਇੱਕ ਦਾ ਸੋਨਾਲੀਕਾ 60, ਇੱਕ ਨੋਵੋ, ਇੱਕ 960।
ਇੱਕ ਤਾਂ ਸੋਨਾਲੀਕਾ ਉਹ ਖੜਾ ਨੀਲੇ ਰੰਗ ਦਾ ਤੇ ਦੋ ਖੜੇ ਨੇ ਰੈੱਡ ਕਲਰ ਦੇ ਹਨਾ, ਉਹ ਲਾਲ ਕਲਰ ਦੇ, ਇਹਨੂੰ ਪਿਆਜੀ ਦੇ ਕਲਰ 'ਚ ਕਹਿ ਸਕਦੇ ਆ।
ਹਾਂ, ਹਾਂਜੀ ਹਾਂ, ਹਾਂਜੀ ਹਾਂ।
ਬਈ ਸ਼ੁਰੂਆਤ ਆਪਾਂ ਕਿਹੜੇ ਤੋਂ ਕਰ ਦਈਏ?
ਸੋਨਾਲੀਕਾ ਤੋਂ ਕਰ ਲਾ।
ਟਰੈਕਟਰ ਆਪਣੇ ਸਾਰੀ ਗਰੰਟੀ ਵਾਲੇ ਨੇ ਸੱਜਣੋ, ਜਿਹੜੇ ਤੋਂ ਮਰਜ਼ੀ ਤੁਸੀਂ।
ਨਵੇਂ ਟਰੈਕਟਰ ਨੇ ਜਮਾ। 15 ਮਾਡਲ ਟਰੈਕਟਰ ਦੇਖਿਆ ਜਾਵੇ, 15 ਮਾਡਲ,
ਅੱਛਾ, 2015 ਮਾਡਲ ਹੈ ਤੇ ਨੰਬਰ ਵੀਰੇ ਇਹਦਾ ਪੰਜਾਬ ਦਾ ਹੀ ਆ, ਲੁਧਿਆਣੇ ਦਾ ਨੰਬਰ ਆ ਤੇ ਫਸਟ ਪਾਰਟੀ ਦੇ ਨਾਮ ਹੈ, ਕੈਸ਼ ਟਰੈਕਟਰ, ਕੋਈ HP ਨਹੀਂ।
ਪੰਜਾਬ ਲੁਧਿਆਣੇ ਦਾ। ਫਸਟ ਪਾਰਟੀ ਦਾ, ਕੈਸ਼ ਦਾ ਟਰੈਕਟਰ ਹੈ। ਕੋਈ ਕੋਈ ਖੁੱਲਿਆ ਟੈਬਲੇਟ ਕਵਰ ਵੀ ਨਹੀਂ ਨਾਲ ਦਾ ਜੀ,
ਬਈ ਇੱਕ ਗੱਲ, ਅੱਛਾ ਟੈਬਲੇਟ ਕਵਰ ਖੁੱਲੇ ਨਹੀਂ ਹਾਲੇ ਤੱਕ, ਫਿਰ ਇੰਜਨ ਗੇਅਰ ਤਾਂ ਓਕੇ ਆ ਜਮਾ ਹਨਾ?
ਖੁੱਲਿਆ ਨਹੀਂ ਨਾਲ ਟਰੈਕਟਰ ਸਾਰਾ ਜਮਾ ਓਕੇ ਹੈ, ਸਾਰੇ ਸੀਲਡ ਹੈ ਟਰੈਕਟਰ।
ਅੱਛਾ, ਕਿਤੇ ਚਾਬੀ ਵੀ ਨਹੀਂ ਲੱਗੀ ਹੋਈ।
ਨਾ ਜੀ ਨਾ ਨਾ।
ਲੈ ਮਿੱਤਰ ਪਿਆਰਿਓ, ਫੁੱਲ ਗਾਰੰਟੀ ਆ, ਕਿਤੇ ਚਾਬੀ ਵੀ ਨਹੀਂ ਲੱਗੀ ਤੇ ਟੌਪ ਮਾਡਲ ਦੇ ਵਿੱਚ ਆ ਬਾਈ ਹਨਾ, DI 60 RX।
ਟੌਪ ਟੌਪ ਟੌਪ।
ਤੇ ਉਸਤਾਦ ਜਿਹੜਾ ਉਹ ਸਿਸਟਮ ਲੱਗਿਆ ਹੋਇਆ ਆਪਾਂ ਹੀ ਦਵਾਂਗੇ, ਠੀਕ ਆ।
ਨਾਲ ਹੀ ਹੈ ਬਾਈ ਸਾਰਾ ਕੁਝ ਆਈ ਆਈ
ਇਹ ਕਿੰਨੇ ਕੁ ਦਾ ਹੋਊ ਗੁਰਲਾਲ ਬਾਈ, ਪਹਿਲਾਂ ਇਹ ਦੱਸੀ?
ਵੀਰੇ, ਹੋਊ 10,000 ਦਾ ਸਾਰਾ ਸਮਾਨ।
10,000 ਤੋਂ ਤਾਂ ਪਲੱਸ ਦਾ ਹੋਊ ਯਾਰ।
ਚੱਲ ਮੰਨੋ ਪੁਰਾਣਾ 10 ਕੁ ਦਾ ਹੀ ਮੰਨੋ।
ਅੱਛਾ ਹਾਂ, ਪੁਰਾਣਾ ਚੱਲ 10 ਦਾ ਲਾ ਲਈਏ ਨਾ। ਟਾਇਰ ਵੀ ਇਹਦੇ ਲਗਭਗ ਕਿੰਨੇ ਪੈਸੇ ਹੋਣਗੇ ਬਾਈ ਇਹ?
ਹੋਣਗੇ 80 85 ਪੈਸੇ ਵੀਰੇ।
80 85 ਪੈਸੇ ਸੱਜਣੋ ਟਾਇਰ ਨੇ, ਵੇਟ ਚੰਗੇ ਲੱਗੇ ਹੋਏ ਆ ਨਾ ਬਾਈ।
ਰਿਮ ਰੁਮ ਦੇਖ ਟਰੈਕਟਰ ਕਿਹੇ 35 ਕਿਲੋ
ਇਹ ਕਿੰਨੇ ਕਿਲੋ ਵਾਲੇ ਵੇਟ ਨੇ ਇਹਦੇ? 35 ਕਿਲੋ ਵਾਲੇ ਵੇਟ ਨੇ। ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਬਾਈ, ਅੱਗਿਓਂ ਆਪਾਂ ਫੇਰ ਦਿਖਾਵਾਂਗੇ।
ਵਿੱਚੋਂ ਵਿੱਚੋਂ ਦੇ ਮਗਰਾੜ ਮਗਰੂੜਾ ਪਿਆ ਸੀ ਵਰਗਾ,
ਹਾਂ, ਸਾਰੇ ਟਰੈਕਟਰ ਓਰੀਜਨਲ ਆ ਬਾਈ।
ਸਾਰਾ ਰੀਜਨਲ, ਕਿਤੇ ਵੀ ਕਲਮ ਹੈ ਨਹੀਂ ਜਮੇ, ਜਿੰਨਾ ਹੈਗਾ ਸਾਰਾ ਰੀਜਨਲ।
ਅੱਛਾ, ਤੇ ਮਿੱਤਰ ਪਿਆਰੇ ਆਹ ਚੈੱਕ ਕਰੋ ਬਾਈ, ਆਹ ਨਾ ਦੇਖ ਲੈ ਹਨਾ, ਹਾਲੇ ਤੱਕ ਪਤਾ ਕੇਅਰ ਦਾ ਪਤਾ ਲੱਗਦਾ ਬਾਈ ਤੋਂ ਗੁਰਲਾਲ ਹਨਾ।
ਹਾਂ ਹਾਂਜੀ ਹਾਂ,
ਤੇ ਮਗਰਾੜ ਵੀ ਯਾਰ ਬਹੁਤ ਘੈਂਟ ਪਏ ਆ ਹਨਾ।
ਅੰਦਰੋਂ ਅੰਦਰੋਂ ਦੇਖ ਮਗਰਾੜ ਅੰਦਰੋਂ ਵੀ ਪੂਰੇ ਨਵੇਂ ਟਰੈਕਟਰ।
ਓਕੇ ਉਸਤਾਦ, ਇਹ ਕਿੰਨੇ ਕੁ ਘੰਟੇ ਚੱਲਿਆ ਹੋਊ ਬਾਈ?
ਚੱਲਿਆ ਤਾਂ ਹੈਗਾ ਇਹ 32 3300 ਘੰਟਾ।
32 3300 ਘੰਟਾ, ਠੀਕ ਹੈ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ ਆਪਾਂ ਕਿੰਨੇ ਦਾ ਦੇ ਦਾਂਗੇ?
ਰੇਟ ਦਾ ਇਹ 470 ਦਾ।
470 ਦਾ, ਠੀਕ ਹੈ। ਲੈ ਮਿੱਤਰੋ, 4,70,000 ਦਾ ਟਰੈਕਟਰ ਇਹ ਤੁਹਾਨੂੰ ਮਿਲੂਗਾ ਬਾਈ।
ਹਾਂਜੀ ਹਾਂ,
ਜੇ ਕੋਈ ਭਰਾ ਕੇ ਕਹੇ ਯਾਰ ਥੋੜਾ ਜਿਹਾ ਮਾਨਤਾਨ ਆਪਾਂ ਹੋਰ ਵੀ ਕਰ ਦਾਂਗੇ।
ਮਾਨ ਕਰ ਦਾਂਗੇ, 5000 ਹੋਰ ਕਰ ਦਾਂਗੇ ਮਾਨ।
ਲੈ ਵੀ ਸੱਜਣੋ, 5000 ਹੋਰ ਵੀ ਮਾਨਤਾਨ ਕਰੋਗੇ ਕਰਾਂਗੇ। ਜਿਹੜੇ ਭਰਾ ਨੇ ਟਰੈਕਟਰ ਲੈਣਾ ਨਾ ਸੱਜਣੋ, 101% ਗਾਰੰਟੀ ਮੇਰੀ ਹੈ ਯਾਰ, ਕਿਉਂਕਿ ਮੈਂ ਤੁਹਾਨੂੰ ਦੱਸਦਾ ਬਾਈ, ਜਿੰਨੇ ਵੀ ਭਰਾ ਟਰੈਕਟਰ ਲੈ ਕੇ ਗਿਆ ਯਾਰ, ਕਿਸੇ ਦਾ ਲਾਂਭਾ ਨਹੀਂ ਬਾਈ ਅੱਜ ਤੱਕ ਆਇਆ।
ਹਾਂ ਹਾਂ, ਨਾ ਚਾਹੇ 100 ਰੁਪਏ ਤੇ ਲੈ ਜੇ ਬਾਈ ਟਰੈਕਟਰ ਯਾਰ, ਵੱਡੇ 100 ਰੁਪਏ ਤੇ ਲੈ ਜੇ, ਫਿਰ ਟਾਇਰ ਰੱਖ ਲੈਣ, ਟਰੈਕਟਰ ਮੋੜ ਜੇ ਬਾਈ।
ਹਾਂ, ਚਾਹੇ 100 ਰੁਪਏ ਚਲੇ ਜੇ। ਓਕੇ ਲੈ ਮਿੱਤਰੋ, ਠੀਕ ਆ। ਲੈ ਮਿੱਤਰੋ, ਇੰਨੇ ਦਾਅਵੇ ਕੋਈ ਨਹੀਂ ਕਰਦਾ ਯਾਰ, ਸਾਡਾ ਭਰਾ ਨਾ ਦਿਲ ਦਾ ਵੀ ਸਾਫ ਆ ਯਾਰ, ਬੰਦਾ ਘੈਂਟ ਆ।
ਹਾਂ,
ਤੇ ਬਾਈ ਜੇਕਰ ਇਹਦੀ ਗੱਲ ਕਰੀਏ ਆਪਾਂ ਅਰਜਨ ਦੀ, ਇਹ 2020 ਮਾਡਲ ਆ।
ਇਹ ਨੋਵੋ ਆ ਬਾਈ, 20 ਮਾਡਲ ਹੈ, 20 ਮਾਡਲ ਆ, ਚੇਂਜਰ ਚੇਂਜਰ ਗੇਅਰ ਵਾਲਾ।
ਓਕੇ, ਇਹ ਕਿੰਨੇ ਚੇਂਜਰ ਗੇਅਰ ਵਾਲਾ ਬਾਈ, ਕਿੰਨੇ ਘੰਟੇ ਚੱਲਿਆ ਹੋਇਆ ਇਹ?
830 ਘੰਟੇ ਚੱਲਿਆ ਹੋਇਆ ਸਿਰਫ,
ਸਿਰਫ ਲੈ ਮਿੱਤਰੋ, ਸਿਰਫ 830 ਘੰਟੇ ਚੱਲਿਆ ਹੋਇਆ ਬਈ, ਸਾਰੇ ਓਰੀਜਨਲ ਹੀ ਆ ਯਾਰ ਇਹ।
ਸਾਰਾ ਰੀਜਨਲ ਬਟ ਸਾਰਾ।
ਅੱਛਾ, ਸੱਜਣੋ, ਸੂਰਜ ਵੀ ਐ ਯਾਰ ਜਦੋਂ ਲਿਸ਼ਕ ਮਾਰਦਾ ਨਾ, ਮਤਲਬ ਇਹਦੇ ਵਿੱਚ ਵੱਜ ਕੇ ਕਿਰਨ ਬਾਈ ਵਾਪਸ ਮੁੜਦੀ ਹੈ। ਇੰਨਾ ਸੋਹਣਾ ਟਰੈਕਟਰ ਹੈ।
ਜਮਾ ਨਵਾਂ ਟਰੈਕਟਰ ਬਾਈ।
ਤੇ ਉਸਤਾਦ ਬਾਈ, ਇਹਦੀ ਜੇ 830 ਘੰਟੇ ਚੱਲਿਆ ਹੋਇਆ, ਨੰਬਰ ਇਹਦਾ ਪੰਜਾਬ ਦੀ ਹੈ, ਪਹਿਲੀ ਪਾਰਟੀ ਦਾ ਨਾਮ ਹੋਊ।
ਹਾਂਜੀ, ਪੰਜਾਬ ਸੰਗਰੂਰ ਦਾ, ਫਸਟ ਪਾਰਟੀ ਦਾ।
ਤੇ ਜੇ ਫਿਰ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਮਿਲੂ?
ਰੇਟ ਦਾ 7.25, 7 ਲੱਖ ਦਾ ਦੇ ਦਾਂਗੇ ਬਾਈ ਆਪਾਂ, ਪੂਰੇ 7 ਲੱਖ ਦਾ।
ਪੂਰੇ 7 ਲੱਖ ਦਾ। ਲੈ ਮਿੱਤਰੋ, ਪੂਰੇ 7 ਲੱਖ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ, ਮਹਿੰਦਰਾ 605 DI changer gear ਦੇ ਵਿੱਚ ਆ, ਹਨਾ ਬਾਈ?
ਚੇਂਜਰ ਗੇਅਰ ਚ।
ਓਕੇ, ਤੇ ਇਹ ਤੋਂ ਇਲਾਵਾ ਵੀਰੇ ਫਿਰ ਆਹ ਟਰੈਕਟਰ 16 ਮਾਡਲ 960।
ਆਹ 960 ਆ ਬਾਈ, 16 ਮਾਡਲ। ਹਾਂਜੀ, 16 ਮਾਡਲ। ਹਾਂਜੀ,
ਓਕੇ, ਤੇ ਇਹਦਾ ਉਸਤਾਦ ਨੰਬਰ ਪੰਜਾਬ ਦਾ ਹਨਾ, ਬਰਨਾਲੇ ਦਾ ਨੰਬਰ ਹੈ ਮਿੱਤਰੋ, PB 19 ਹਨਾ।
ਪੰਜਾਬ ਬਰਨਾਲਾ ਹੀ ਆ।
ਤੇ ਅਸੀਂ ਸੈਕੰਡ ਪਾਰਟੀ ਦਾ ਨਾਮ ਆ ਬਈ।
ਇਹ ਸੈਕਿੰਡ ਪਾਰਟੀ ਦੇ ਨਾਂ।
ਜੇ ਇਹਦੀ ਗੱਲ ਕਰੀਏ, ਕਿੰਨਾ ਕੁ ਚੱਲਿਆ ਹੋਊਗਾ?
ਇਹ ਚੱਲਿਆ ਹੈਗਾ 2800 ਘੰਟਾ।
2800 ਘੰਟਾ। ਲੈ ਧਰਮੇ ਵਿੱਚੋਂ ਦਿਖਾ ਦੀ, ਬਿਲਕੁਲ ਐ ਲਿਸ਼ਕਾ ਮਾਰਦਾ ਯਾਰ।
ਵਿੱਚੋਂ ਦੇ ਟੈਪ ਟਕਾਵਰ ਵੀ ਨਹੀਂ ਖੁੱਲਿਆ ਟਰੈਕਟਰ ਦਾ। ਲੈ, ਜਮਾ ਨਵਾਂ ਟਰੈਕਟਰ ਬਾਈ।
ਆ ਸਟਿੱਕਰ ਸਟੁੱਕਰ ਹੋਰ ਵੀ ਇੱਧਰ ਦੀ ਆ ਕੇ ਦਿਖਾਈ, ਰੇਡੀਏਟਰ ਦਿਖਾ ਹਨਾ।
ਅਰੇ ਅਰੇ ਜਿਹੜਾ ਦਿਖਾ ਮੜਾ ਟਰੈਕਟਰ ਦਾ।
ਉਹ ਨਹੀਂ ਹੈਗਾ ਬਈ ਵੀ ਰੇਡੀਏਟਰ ਵਿੱਚ ਜਾਮ ਹੋਇਆ ਪਿਆ ਹੋਊਗਾ, ਕੱਲੀ ਕੱਲੀ ਐ ਜਿਵੇਂ ਕਹਿੰਦੀ ਜਾਲੀ ਦੀ ਡੱਬੀ ਉਮੀ ਹਨਾ।
ਹਾਂ, ਸੀਲਡ ਹੈ ਸਾਰਾ ਟਰੈਕਟਰ ਬਾਈ, ਸੀਲਡ ਹੈ ਸਾਰਾ।
ਹਾਂ, ਅਸਾ ਇਹ ਵੀ ਉਸਤਾਦ ਸੀਲਡ ਆ ਸਾਰਾ, ਕਿਤੇ ਵੀ ਭੋਰਾ ਵੀ ਕਲਮ ਨਹੀਂ, ਨਾ ਕੋਈ ਜਾਬੀ ਪਾਨਾ ਲੱਗਿਆ ਹੋਇਆ।
ਨਾ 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 ਨਾ, ਕਿਤੇ ਵੀ ਚਾਬੀ ਨਹੀਂ ਲੱਗੀ।
ਓਕੇ, ਤੇ ਵੀਰੇ ਮਗਰਾਟਾਂ ਦੀ ਸਫਾਈ ਵੀ ਦਿਖਾ ਦੀ ਵਿੱਚ ਹਨਾ। ਤੇ ਸੱਜਣੋ ਚੈੱਕ ਕਰੋ ਕਰਾਂ, ਆਹ ਸਟਿੱਕਰ ਦੇਖ ਲਓ ਹਨਾ, ਨਾਲ ਦੇ ਸਟਿੱਕਰ ਨੇ ਯਾਰ।
ਕੰਡੀਸ਼ਨ ਦੀ ਘੱਟ ਨਿਕਲੂ ਬਾਈ, ਆਪਾਂ ਖਰਚਾ ਦੇਵਾਂਗੇ ਗੱਡੀ ਦਾ ਬਾਈ, ਜਿਹੜੇ ਜਾ ਤੇ ਆਊਗਾ।
ਅੱਛਾ ਠੀਕ ਹੈ।
ਹਾਂ, ਜੇ ਕੰਡੀਸ਼ਨ ਘੱਟ ਨਿਕਲਦੀ ਟਰੈਕਟਰ ਦੀ।
ਲੈ ਮਿੱਤਰੋ, ਬਾਈ ਕਹਿੰਦਾ ਜਿੰਨੀ ਕੰਡੀਸ਼ਨ ਦੱਸਤੀ, ਜੇ ਤੋਂ ਘੱਟ ਨਿਕਲ ਗਿਆ, ਜਿੰਨੀ ਦੂਰੋਂ ਮਰਜ਼ੀ ਆਵੇ, ਜੇ ਤਾਂ ਗੱਡੀ ਚ ਆਉਂਦਾ ਤਾਂ ਤੇਲ ਪਵਾ ਕੇ ਤੋਰਾਂਗੇ, ਜੇ ਕੋਈ ਬੱਸ ਤੇ ਆਊ ਜਾਂ ਮੋਟਰਸਾਈਕਲ ਤੇ ਆਊ ਤਾਂ ਬਈ ਉਹ ਵੀ ਆਪਾਂ ਖਰਚਾ ਦੇਵਾਂਗੇ।
ਹਾਂ ਹਾਂ, ਉਹ ਖਰਚਾ ਦੇਵਾਂਗੇ। ਹਾਂ,
ਠੀਕ ਹੈ। ਲੈ ਮਿੱਤਰੋ ਯਾਰ, ਫੁੱਲ ਗਾਰੰਟੀ ਵਾਲਾ ਬਾਈ ਆ। ਤੇ ਬਾਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਇਹ ਆਪਾਂ ਕਿੰਨੇ ਦਾ ਦੇਵਾਂਗੇ?
ਇਹ ਦੇ ਦਾਂਗੇ ਬਾਈ 5 ਲੱਖ ਦਾ, ਪੂਰੇ 5 ਲੱਖ।
ਪੂਰੇ 5 ਲੱਖ ਦਾ। ਲੈ ਮਿੱਤਰੋ, ਪੂਰੇ 5 ਲੱਖ ਦੇ ਵਿੱਚ ਇਹ ਟਰੈਕਟਰ ਦੇ ਤੁਸੀਂ ਮਾਲਕ ਬਣੋਗੇ। ਟਾਇਰ ਦੀ ਕੰਡੀਸ਼ਨ ਵੀ ਚੰਗੀ ਆ, ਰਿਮਾਂ ਰੁਮਾਂ ਤਾਂ ਦਿਖਾ ਧਰਮੇ, ਬਹੁਤ ਜ਼ਿਆਦਾ ਸਾਫ਼ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਯਾਰ ਹਨਾ।
ਹਾਂ, ਇਹ ਚੰਗਾ ਟਰੈਕਟਰ ਬਾਈ ਪੂਰਾ,
2016 ਮਾਡਲ ਆ ਬਾਈ ਹਨਾ।
16 ਮਾਡਲ।
ਲੈ ਮਿੱਤਰੋ, ਸਾਤਰੀ ਸੁਤਰੀ ਵੀ ਘੈਂਟ ਲੱਗੀ ਹੋਈ ਆ। ਜੇ ਕਿਸੇ ਭਰਾ ਨੇ ਲੈਣਾ ਤਾਂ ਸੰਪਰਕ ਕਰ ਲਿਓ ਸੱਜਣੋ।
ਆ ਪੱਠੀ ਦਿਖਾਈ ਕਿੰਨਾ ਕੁ ਚੱਲਿਆ ਵਾ ਟਰੈਕਟਰ ਦਾ, ਸੇਕਾ ਸੂਕਾ ਲੱਗੇ ਨਹੀਂ ਪੱਠੀ ਨੂੰ ਜਮੇ।
ਆਹ ਸਹੀ ਗੱਲ ਹੈ। ਆਹ ਭੱਠੀ ਸਭ ਤੋਂ ਪਹਿਲਾਂ ਇੱਥੇ ਬਈ ਸੇਕ ਪੈਂਦਾ ਹਨਾ, ਇਹ ਜਲਦੀ ਹੁੰਦੀ ਹੈ ਸੱਜਣੋ, ਪਰ ਇਹਦੇ ਉੱਪਰ ਵੀ ਨਿਕਲ ਹੈ ਹਨਾ।
ਪਹਿਲਾਂ ਹੀ ਮੱਚਦੀ ਆ। ਹਾਂ, ਇਹ ਮੱਚਦੀ ਆ, ਨਿਕਲ ਆ
ਤੇ ਲਓ ਮਿੱਤਰੋ, ਜਿੰਨੇ ਵੀ ਟਰੈਕਟਰ ਨੇ ਪੂਰੇ ਹੀ ਸੋਹਣੇ ਟਰੈਕਟਰ ਨੇ, ਸਾਰਿਆਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਯਾਰ। ਚਾਹੇ ਬੇਸ਼ੱਕ 100 ਰੁਪਿਆ ਦੇ ਕੇ ਤੁਸੀਂ ਟਰੈਕਟਰ ਲੈ ਜਾਓ, ਪਰ ਇਦੋਂ ਸਸਤੇ ਤੁਹਾਨੂੰ ਟਰੈਕਟਰ ਮਿਲ ਵੀ ਨਹੀਂ ਸਕਦੇ ਯਾਰ ਹਨਾ।
ਟਰੈਕਟਰ ਲੈ। ਹਾਂ, ਟਰੈਕਟਰ 'ਚ ਘਾਟ ਹੋਊ, ਆਪਾਂ ਬੈਠੇ ਆ ਬਾਈ।
ਹਾਂ, ਤੇ ਗੁਰਲਾਲ ਤੁਹਾਡਾ ਨੰਬਰ ਬੋਲੀ ਬਾਈ ਕਿੰਨਾ?
99152 75331।
99152 75331। ਮਿੱਤਰ ਪਿਆਰਿਓ, ਇਹ ਹੈਗਾ ਬਾਈ ਦਾ ਨੰਬਰ। ਤੇ ਆਏ ਸੋਮਵਾਰ ਬਾਈ ਟਰੈਕਟਰ ਮੰਡੀ ਦੇ ਵਿੱਚ ਹੁੰਦਾ ਬਰਨਾਲੇ। ਬਾਈ ਕਿੰਨੇ ਚਿਰ ਤੋਂ ਆਪਣਾ ਕਾਰੋਬਾਰ ਹੈ ਉਸਤਾਦ ਇਹ?
ਹੋ ਗਏ ਬਾਈ 15 ਸਾਲ।
15 ਸਾਲ ਤੋਂ। ਲੈ ਮਿੱਤਰੋ, 15 ਸਾਲਾਂ ਤੋਂ ਬਾਈ ਦਾ ਕਾਰੋਬਾਰ ਹੈ ਟਰੈਕਟਰਾਂ ਦਾ। ਤੇ ਪਿੰਡ ਬਾਈ ਦਾ ਹੈਗਾ ਫਰਵਾਹੀ। ਜੇ ਕਿਸੇ ਭਰਾ ਨੇ ਕੋਈ ਵੀ ਟਰੈਕਟਰ ਲੈਣਾ ਜਾਂ ਜਾਣਕਾਰੀ ਲੈਣੀ ਹੈ, ਸੰਪਰਕ ਕਰ ਲਿਓ। 101% ਬੰਦੇ ਦੀ ਗਾਰੰਟੀ ਆਪਣੀ ਆ, ਕਰ ਲਿਓ ਸੰਪਰਕ ਸੱਜਣੋ। ਜਿਹੜਾ ਵੀ ਟਰੈਕਟਰ ਲੈਣਾ, ਟਰੈਕਟਰਾਂ ਦੀ ਬਾਈ ਗਾਰੰਟੀ ਫੁੱਲ ਲੈਂਦਾ, ਕਹਿੰਦਾ ਚਾਹੇ 100 ਰੁਪਏ ਦੇ ਕੇ ਟਰੈਕਟਰ ਲੈ ਜਿਓ, ਕਿਉਂਕਿ ਗਾਰੰਟੀ ਉਹ ਬੰਦਾ ਲੈਂਦਾ ਹੁੰਦਾ ਬਾਈ ਜਿਹੜਾ ਦਿਲੋਂ ਕੰਮ ਕਰੇ, ਸਾਫ਼ ਕੰਮ ਕਰੇ ਨਾ ਵੀ, ਸਾਫ਼ ਸੁਥਰੇ ਢੰਗ ਨਾਲ।
ਹਾਂਜੀ ਹਾਂ।
ਕਰ ਲਿਓ ਸੱਜਣੋ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਲੁੱਟ ਲਓ ਮੇਲਾ, ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ, ਧੰਨਵਾਦ।